ਦਿਲੋਂ ਮੁੱਕਦੀ ਹਸਰਤ ਕਾਬੇ ਦੀ।
ਤੇ ਚੜ੍ਹਨ ਦੀ ਵੀਡੀਓ ਤੁਹਾਡੀ।
ਜੈ ਸਾਹਿਬ ਗੁਰੂ ਬਹਾਦਰ। ਪਿੰਡ ਖਾਨਪੁਰ, ਪੀਰ ਭੋਲੇ ਸ਼ਾਹ ਦਰਬਾਰ ਦਾ ਨਾਮ ਹੈਗਾ।
ਤੇ ਕਿੰਨਾ ਟਾਈਮ ਹੋ ਗਿਆ ਇੱਥੇ ਮੇਲਾ ਚੱਲਦੇ ਨੂੰ?
ਇਹ 28 ਸਾਲ ਹੋ ਗਏ ਸਾਨੂੰ ਬੁਲਾਉਂਦੇ ਨੇ।
ਜਿਹੜਾ ਅੱਜ ਦਾ ਮੇਲਾ ਵਾ, ਇਹਦੇ ਵਿੱਚ ਕਲਾਕਾਰ ਆਏ ਬਾਹਰ ਦੇ, ਕਿੱਥੋਂ ਆਏ?
ਇਹ ਇੱਧਰ ਆ ਮਖੂਵਾਲ ਦੇ ਆ।
ਉਹ ਮੇਲਾ ਕਿੰਨੇ ਦਿਨ ਚੱਲਿਆ?
2 ਦਿਨ ਚੱਲਦਾ ਹੈ। ਕਿੱਦਾਂ?
ਜਿਹੜੀ ਸੰਗਤ ਆਈ ਹੈ ਦੂਰੋਂ ਦੂਰੋਂ ਮੱਥਾ ਟੇਕਣ, ਮੇਲਾ ਵੇਖਣ, ਉਹਨਾਂ ਵਾਸਤੇ
ਪ੍ਰਬੰਧ ਲੰਗਰ ਪਾਣੀ ਦਾ, ਜਿੱਦਾਂ ਠੰਡੇ ਹੋ ਗਏ ਆ, ਆਹ ਦੂਜੀ ਹੋ ਗਈ, ਆਈਸਕ੍ਰੀਮ ਹੋ ਗਈ, ਠੰਡੇ, ਜਿੱਦਾਂ ਕੇਲੇ, ਹੋਰ ਜਿੱਦਾਂ ਲੰਗਰ ਸਾਰਾ ਸਿਸਟਮ ਚੱਲਦਾ।
ਮੇਲੇ ਵਿੱਚ NRI ਵੀਰਾਂ ਦਾ ਕਿੰਨਾ ਯੋਗਦਾਨ ਹੈ?
NRI ਜਿਹੜੇ ਬਾਹਰ ਦੇ ਗਏ ਸੰਗਤ ਗਈ ਇੱਥੇ ਆਉਂਦੇ, ਉਹ ਜਿੱਦਾਂ ਸੇਵਾ ਪਾਉਂਦੇ ਸਾਰੇ ਨਾਲ।
ਗ੍ਰਾਮ ਪੰਚਾਇਤ
ਗ੍ਰਾਮ ਪੰਚਾਇਤ ਨਾਲ ਸਾਥ ਦਿੰਦੀ।
ਜਿਹੜੀ ਸੰਗਤ ਦੂਰੋਂ ਦੂਰੋਂ ਆਉਂਦੀ ਆ, ਉਹਨਾਂ ਦੇ ਰਹਿਣ ਦੀ ਵਿਵਸਥਾ
ਰਹਿਣ ਦੀ ਵਿਵਸਥਾ ਸਾਡੇ ਜਿੱਦਾਂ ਇੱਥੇ ਵੀ ਰਹਿ ਜਾਂਦੇ ਆ, ਘਰ ਲਾਗੇ ਹੈਗੇ, ਉੱਥੇ ਵੀ ਰਹਿ ਜਾਂਦੇ ਆ। ਪਰਿਵਾਰ ਤੌਰ ਤੇ ਜਿੱਦਾਂ ਸਾਰੇ ਰਹਿ ਜਾਂਦੇ ਏਦਾਂ ਦੇ।
ਇਹ ਜਿਹੜੀ ਜਗ੍ਹਾ ਵਾ, ਇਹਦਾ ਬੜਾ ਇਤਿਹਾਸ ਕੀ ਆ?
ਇਤਿਹਾਸ ਇਹ ਹੀ ਆ, ਪਹਿਲਾਂ ਸਾਡੇ ਇੱਥੇ ਪੁਰਾਣਾ ਜਿੱਦਾਂ ਪੁਰਾਣਾ ਖੂਹ ਹੁੰਦਾ ਸੀ ਬਹੁਤ ਜ਼ਿਆਦਾ, ਇਹ ਥਾਂ ਤੌੜ ਹੀ ਖਾਲੀ ਪਿਆ ਹੁੰਦਾ ਸੀ ਇੱਥੇ। ਜਿੱਦਾਂ ਪਹਿਲਾਂ ਹੌਲੀ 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 ਜਿੱਦਾਂ ਸਾਡੇ ਮਾਤਾ ਜਿੱਦਾਂ ਚਿਰਾਗ ਕਰਨ ਲੱਗ ਪਈ, ਉਹ ਅਸੀਂ ਗੌਰ ਨਾ ਕਰਨਾ, ਮੁੜ ਕੇ ਏਦਾਂ ਸਾਡੇ ਘਰ ਦੇ ਜਿੱਦਾਂ ਵਿਘਨ ਪੈਣ ਲੱਗ ਪਏ, ਹੋਰ ਵੀ ਜਿੱਦਾਂ ਵੀ 8-10 ਦਿਨ ਏਦਾਂ ਸਾਰੇ ਟੱਬਰ, ਜਿੱਦਾਂ ਅਸੀਂ ਪੰਜ ਛੇ ਘਰ ਜਿੱਦਾਂ ਪਰਿਵਾਰ 'ਚ ਰਹਿੰਦੇ ਆ, ਸਾਰੇ ਬਿਮਾਰ ਰਹਿਣ ਲੱਗ ਪਏ। ਤੇ ਹੌਲੀ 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 ਜਿੱਦਾਂ ਅਸੀਂ ਮੁੜ ਕੇ ਜਿੱਦਾਂ ਸਾਡਾ ਨਾਨਾ ਜੀ ਆ, ਮੇਰਾ ਗੁਰੂ ਜੀ, ਉਹਨੂੰ ਲਿਆਂਦਾ ਮੁੜ ਕੇ ਤੇ ਫੇਰ ਅਸੀਂ ਠੀਕ ਹੋਏ। ਫੇਰ ਹੌਲੀ ਹੌਲੀ ਮਹੀਨੇ ਕੁ ਬਾਅਦ ਜਿੱਦਾਂ ਫਰਕ ਪੈਣਾ ਸ਼ੁਰੂ ਹੋ ਗਿਆ।
ਬਾਬਾ ਜੀ, ਅੱਜ ਕੱਲ੍ਹ ਨੌਜਵਾਨ ਪੀੜ੍ਹੀ ਦਾ ਕੀ ਮੈਸੇਜ ਹੈ?
ਕਿੱਦਾਂ?
ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਹੈ?
ਨੌਜਵਾਨ ਪੀੜ੍ਹੀ ਜਿਹੜੀ ਨਸ਼ਾ ਨਾ ਖਾਵੇ, ਕੰਮ ਵਧੀਆ ਕਰਨ, ਜਿੱਦਾਂ ਸੇਵਾ ਕਰਨ, ਗੁਰਦੁਆਰੇ ਚੱਲ ਜਾਣ, ਜਗ੍ਹਾ ਚੱਲ ਜਾਣ, ਮੰਦਰਾਂ ਚੱਲ ਜਾਣ, ਨਸ਼ੇ ਤੋਂ ਰਹਿਤ ਰਹਿਣ। ਨਸ਼ੇ ਤੋਂ ਹੁਣ ਜਿੱਦਾਂ ਕਹੀਦਾ ਤਾਂ ਅਗਲੇ ਇੱਥੇ ਮੰਨ ਜਾਂਦੇ ਆ, ਕਈ ਨਹੀਂ ਖਾਂਦੇ, ਉਹ ਪਰੇ ਜਾ ਕੇ ਫੇਰ ਖਾ ਲੈਂਦੇ।
ਨੱਚ ਮਲੰਗਾ, ਨੱਚ ਮਲੰਗਾ, ਪਾ ਕੇ ਚੋਲਾ ਰੰਗ ਬਰੰਗਾ, ਨੱਚ ਮਲੰਗਾ, ਮਲੰਗਾ ਨੱਚ ਮਲੰਗਾ, ਮਲੰਗਾ ਨੱਚ ਮਲੰਗਾ। ਤੂੰ ਦੀ ਜੀਆਂ ਨੇ ਦੁਆਵਾਂ ਲੱਖਾਂ ਮੰਗੀਆਂ। ਰਲ ਕੇ ਮਲੰਗੋ ਮਾਰੋ, ਨਾਰਾ ਮੌਲਾ ਅਲੀ ਦਾ, ਨੱਚ ਮਲੰਗਾ ਮਲੰਗਾ।
ਹਾਂਜੀ ਸਰਪੰਚ ਸਾਹਿਬ, ਕੀ ਨਾਮ ਆਪਣਾ ਜੀ?
ਮੇਰਾ ਨਾਮ ਤਿਲਕਰਾਜ ਜੀ।
ਸਰ, ਅੱਜ ਪਿੰਡ ਫੱਟੂ ਢਿੰਗਾ ਬਾਬਾ ਭੋਲੇ ਸ਼ਾਹ ਜੀ ਦਰਬਾਰ ਤੇ ਮੇਲਾ ਲਗਾਇਆ ਜਾ ਰਿਹਾ, ਤੁਹਾਨੂੰ ਕਿੰਨੀ ਖੁਸ਼ੀ ਆ ਤੇ ਕਿੰਨਾ ਉਤਸ਼ਾਹ ਹੈ?
ਬਹੁਤ ਖੁਸ਼ੀ ਆ ਜੀ, ਹਰ ਸਾਲ ਦੀ ਤਰ੍ਹਾਂ ਐਰਕਾਂ ਵੀ ਬਹੁਤ ਧੂਮਧਾਮ ਨਾਲ ਮੇਲਾ ਮਨਾਇਆ ਗਿਆ। ਹਰ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਲੰਗਰ ਪਾਣੀ ਦੇ, ਤੇ ਬਹੁਤ NRIਆਂ ਦਾ ਸਹਿਯੋਗ ਚੰਗਾ ਸਾਨੂੰ ਮਿਲਦਾ ਵਾ। ਤੇ ਮੇਰੇ ਵੱਡੇ ਵੀਰ ਬ੍ਰਦਰ ਜੀ ਆ, ਸਾਰੇ ਸੇਵਾ ਕਰਦੇ ਇੱਥੇ। ਕਲਾਕਾਰ ਹੈਗੇ, ਤਿੰਨ ਚਾਰ ਕਲਾਕਾਰ ਲੱਗੇ ਜੀ, ਅਲੱਗ-ਅਲੱਗ ਜਗ੍ਹਾ ਤੋਂ ਆਏ ਆ। ਬਹੁਤ ਵਧੀਆ ਪ੍ਰੋਗਰਾਮ ਹੋਇਆ ਵਾ, ਰਾਤ ਕਵਾਲੀਆਂ ਵੀ ਹੋਈਆਂ ਵਾ ਤੇ ਦੂਸਰੇ ਦਿਨ ਮਹਿਫਲ ਲੱਗੀ ਰਹੀ।
ਜੈ ਸਾਈਆਂ ਦੀ।
ਜੈ ਸਾਈਆਂ ਦੀ।
ਅੱਜ ਤਾਂ ਪਿੰਡ ਵਿੱਚ ਮੇਲਾ ਲੱਗ ਰਿਹਾ, ਕਿੰਨਾ ਉਤਸ਼ਾਹ, ਕਿੰਨੀ ਖੁਸ਼ੀ ਹੈ?
ਖੁਸ਼ੀ ਤੇ ਬਹੁਤ ਜ਼ਿਆਦਾ ਪਿੰਡ ਨੂੰ, ਸਾਰੇ ਪਿੰਡ ਨੂੰ, ਨਗਰ ਵਾਸ ਨੂੰ, ਸਰਪੰਚ ਸਾਹਿਬ ਜੀ ਨਾਲ ਤੇ ਮੇਰੇ ਗੁਰੂ ਜੀ, ਮੇਰੇ ਪਿਤਾ ਜੀ ਵੀ ਆ, ਮੇਰੇ ਗੁਰੂ ਜੀ ਵੀ ਆ, ਤੇ ਬਹੁਤ ਖੁਸ਼ੀ ਆ ਤੇ ਮੇਲਾ ਕਰਵਾਇਆ ਜਾ ਰਿਹਾ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ ਸੇਵਾ ਕਰਦੇ ਨੂੰ?
ਅਸੀਂ ਤਾਂ ਬਚਪਨ ਤੋਂ ਕਰਦੇ ਆ ਜੀ। ਹਾਂਜੀ।
ਕੀ ਮੈਸੇਜ ਦੇਣਾ ਚਾਹੁੰਦੇ ਅੱਜ ਕੱਲ੍ਹ ਬੱਚਿਆਂ ਨੂੰ?
ਬੱਚਿਆਂ ਨੂੰ ਇਹੋ ਮੈਸੇਜ ਦੇਣਾ ਚਾਹੁੰਦੇ, ਆਪਣਾ ਪੜ੍ਹਾਈ ਲਿਖਾਈ ਕਰੋ, ਮਾਂ ਪਿਓ ਦਾ ਕਹਿਣਾ ਮੰਨੋ ਤੇ ਆਪਣੇ ਗੁਰੂ ਪੀਰਾਂ ਦੀ ਸੇਵਾ ਕਰੋ ਤੇ ਨਸ਼ਿਆਂ 'ਚ ਕੁਛ ਨਹੀਂ ਰੱਖਿਆ ਤੇ ਆਪਣੇ ਜੋ ਵੀ ਰੁੱਖ ਬੂਟੇ ਲਗਾਉਣੇ ਚਾਹੁੰਦੇ ਆ ਤੇ ਕੁਦਰਤ ਨਾਲ ਪਿਆਰ ਕਰੋ।
ਜੈਕਾਰਾ ਪੀਰ ਬਾਬਾ ਭੋਲੇ ਸ਼ਾਹ ਦਾ।
ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਪੀਰ ਭੋਲੇ ਸ਼ਾਹ ਜੀ ਦਾ।